ਹਾਂਜੀ ਵੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਆਏ ਆ ਆੜੂ ਦੇ ਬਾਗ ਦੇ ਵਿੱਚ, ਤੇ ਅੱਜ ਇਹ ਇੱਕ ਇੱਕ ਸਾਲ ਦੇ ਬੂਟੇ ਹੋ ਗਏ ਆ ਤੇ ਕਾਫੀ ਸੋਹਣੀ ਗਰੋਥ ਬੂਟਿਆਂ ਨੇ ਕੀਤੀ ਆ। ਤੇ ਨੈਕਸਟ ਈਅਰ ਇਹਦੇ 'ਤੇ ਥੋੜ੍ਹਾ ਥੋੜ੍ਹਾ ਫਲ ਜਿਹੜਾ ਹੈਗਾ ਉਹ ਲੱਗਣਾ ਸ਼ੁਰੂ ਹੋ ਜਾਏਗਾ, ਜਿਵੇਂ ਕਿ ਆਪਾਂ ਫਰੂਟ ਬੇਅਰਿੰਗ ਸਟੇਜ ਦੀ ਨੈਕਸਟ ਈਅਰ ਆ ਜਾਏਗੀ। ਉਸ ਤੋਂ ਪਹਿਲਾਂ ਅਸੀਂ ਬੂਟੇ ਦੀ Summer ਪ੍ਰੂਨਿੰਗ ਕਰ ਰਹੇ ਹਾਂ ਕਿ ਬੂਟੇ ਉੱਤੇ ਬਹੁਤਾ ਜ਼ਿਆਦਾ ਬੋਝ ਨਾ ਪਵੇ ਤੇ ਜਿਹਦੇ ਨਾਲ ਬੂਟਾ ਆਪਣੀ ਐਨਰਜੀ ਲੋਸਟ ਨਾ ਕਰੇ। ਤੇ ਇਹਦੇ ਅਲੱਗ-ਅਲੱਗ ਟਿਪਸ ਹੈਗੇ ਆ। ਸਮਰ ਦੇ ਵਿੱਚ ਆਪਾਂ ਜਿਹੜੀਆਂ ਇਹਦੀਆਂ ਪੱਕੀਆਂ ਟਹਿਣੀਆਂ ਹੁੰਦੀਆਂ ਏ, ਉਹਨੂੰ ਆਪਾਂ ਕਟਿੰਗ ਨਹੀਂ ਕਰਦੇ, ਕਿਉਂਕਿ ਇਹਦੇ ਉੱਤੇ ਗੂੰਦ ਦੀ ਕਾਫੀ ਪ੍ਰੋਬਲਮ ਆ ਜਾਂਦੀ ਹੈ ਆੜੂ ਦੇ ਬੂਟਿਆਂ ਦੇ ਉੱਤੇ। ਪਰ ਆਪਾਂ ਇਹਨੂੰ 60 ਡਿਗਰੀ ਐਂਗਲ ਦੇ ਉੱਤੇ ਰੱਖ ਕੇ ਇਹਦੇ ਜਿਹੜੇ ਪੱਤੇ ਹੈਗੇ ਆ, ਉਹਦੀ ਆਪਾਂ ਕਟਿੰਗ ਕਰਾਂਗੇ। ਆ ਜਾਓ। ਜਿਵੇਂ ਕਿ ਇਹ ਇੱਕ ਬ੍ਰਾਂਚ ਨੀਚੇ ਤੋਂ ਆ ਰਹੀ ਹੈ ਤੇ ਇਹਦੀ ਇਹ ਸਬ ਬ੍ਰਾਂਚ ਨਿਕਲ ਗਈ ਆ, ਪ੍ਰਾਇਮਰੀ ਟੂ ਸੈਕੰਡਰੀ। ਤੇ ਸੈਕੰਡਰੀ ਦੇ ਵਿੱਚ ਆਪਾਂ ਜਿਹੜੀ ਬ੍ਰਾਂਚ ਬਿਲਕੁਲ ਸਟ੍ਰੇਟ ਜਾਂਦੀ ਹੈ, ਉਹਦੇ ਉੱਤੇ ਜਿਹੜਾ ਫਰੂਟ ਬੇਅਰਿੰਗ ਬਹੁਤ ਘੱਟ ਹੁੰਦੀ ਆ। ਤੇ ਇਸ ਕਰਕੇ ਆਪਾਂ ਇਹਨੂੰ ਕਰਾਂਗੇ ਕਿ ਆਪਾਂ ਜਿਹੜੀ ਇਹਦੀ ਸਟ੍ਰੇਟ ਜਾ ਰਹੀ ਆ, ਉਹਨੂੰ ਆਪਾਂ ਕਟਿੰਗ ਕਰ ਦਾਂਗੇ। ਤਾਂ ਸਾਡੇ ਕੋਲ ਬਚੀਆਂ ਇਹ ਦੋ ਬ੍ਰਾਂਚਿਸ ਹੈ ਨਾ, ਤਾਂ ਇਹਦੇ ਉੱਤੇ ਜਿਹੜਾ ਸਟ੍ਰੇਟ ਜਾ ਰਿਹਾ ਉਹਦੀ ਵੀ ਕਟਿੰਗ ਕਰ ਦਾਂਗੇ, ਜਿਹੜੀ ਕੋਈ ਤੁਹਾਨੂੰ ਲੱਗ ਰਿਹਾ ਹੈ ਉਹਦੀ ਕਟਿੰਗ ਕਰ ਦਾਂਗੇ। ਤਾਂ ਜਿਹੜਾ ਫਲ ਹੈਗਾ ਏ ਉਹ ਇਸ ਦਿਸ਼ਾ ਦੇ ਵਿੱਚ ਲੱਗੇਗਾ। ਤਾਂ ਇਹ ਆ ਗਿਆ ਇੱਕ। ਤੇ ਉਸ ਤੋਂ ਇਲਾਵਾ ਜਿਵੇਂ ਪਲਾਂਟ ਦਾ ਜਿਹੜਾ ਤੁਸੀਂ ਏਰੀਆ ਹੈਗਾ ਏ, ਫੋਟੋ ਸਿੰਥੇਸਿਸ ਜਿਹੜਾ ਸਿਸਟਮ ਹੁੰਦਾ ਹੈ, ਉਹਦੇ ਲਈ ਆਪਾਂ ਇਹਦੀ ਕਟਿੰਗ ਕਰਨੀ ਬਹੁਤ ਜ਼ਰੂਰੀ ਆ, ਕਿਉਂਕਿ ਜਿੰਨਾ ਬੂਟੇ ਨੂੰ ਸੂਰਜ ਦੀ ਰੋਸ਼ਨੀ ਮਿਲੇਗੀ, ਜਿੰਨਾ ਉਹਨੂੰ ਰੋਸ਼ਨੀ ਮਿਲੇਗੀ, ਉਨੇ ਫਰੂਟ ਦੇ ਵਿੱਚ ਤੱਤ ਵਧੀਆ ਹੋਣਗੇ ਤੇ ਫਰੂਟ ਦੀ ਕੁਆਲਿਟੀ ਵਧੀਆ ਹੋਵੇਗੀ।
ਤੇ ਜਿਹੜਾ ਫਰੂਟ ਜ਼ਿਆਦਾਤਰ ਆੜੂ ਦਾ ਲੱਗਦਾ ਹੈਗਾ ਏ, ਉਹ ਇਸ ਐਂਗਲ ਦੇ ਉੱਤੇ ਹੀ ਜ਼ਿਆਦਾ ਲੱਗਦਾ ਹੈ। ਤਾਂ ਅਪਰੋਕਸੀਮੇਟਲੀ ਇੱਥੇ ਤੋਂ ਇੱਥੇ ਤੱਕ ਇਹਦਾ ਫਰੂਟ ਜਿਹੜਾ ਸਾਈਜ਼ ਹੈਗਾ ਏ, ਉਹ ਕਾਫੀ ਵਧੀਆ ਆਵੇਗਾ। ਉਸ ਤੋਂ ਅੱਗੇ ਜਿੰਨਾ ਫਰੂਟ ਜਾਏਗਾ, ਉਹਦਾ ਸਾਈਜ਼ ਛੋਟਾ ਰਹਿ ਜਾਏਗਾ। ਅਗਰ ਆਪਾਂ ਕੁਆਲਿਟੀ 'ਤੇ ਜਾਣਾ ਹੈ ਤਾਂ ਅਸੀਂ ਇਹਨੂੰ ਇੱਥੋਂ ਵੀ ਕਟਿੰਗ ਕਰ ਸਕਦੇ ਹਾਂ। ਤਾਂ ਜਿਹੜਾ ਸਾਡਾ ਜਿਹੜਾ ਬੂਟਾ, ਜਿਹੜਾ ਪਲਾਂਟ ਦਾ ਜਿਹੜਾ ਨਿਊਟ੍ਰੀਸ਼ਨ ਸਿਸਟਮ ਹੈਗਾ ਏ, ਉਹ ਸਿਰਫ ਇੱਥੇ ਤੱਕ ਸੀਮਿਤ ਰਹਿ ਜਾਏਗਾ। ਠੀਕ ਹੈ ਜੀ। ਤੇ ਇਹਨੂੰ ਅਸੀਂ ਇਸ ਬ੍ਰਾਂਚ ਦੀ ਗਰੋਥ ਆਪਾਂ ਇਸੇ ਜਗ੍ਹਾ ਤੇ ਰੋਕ ਰਹੇ ਹਾਂ, ਇਹਨੂੰ ਬਹੁਤਾ ਵੱਡਾ ਨਹੀਂ ਲੈ ਕੇ ਜਾਵਾਂਗੇ। ਹਾਂ, ਆਪਾਂ ਇੱਥੇ ਜਿਹੜੀ ਇਹਦੀ ਸਬ ਬ੍ਰਾਂਚ ਇੱਕ ਹੋਰ ਨਿਕਲ ਰਹੀ ਆ, ਇਹਨੂੰ ਛੱਡ ਕੇ ਇਹਨੂੰ ਇੱਥੋਂ ਕਟਿੰਗ ਕਰ ਸਕਦੇ ਹਾਂ ਅਗਰ ਆਪਾਂ ਕੋਈ ਫਰੂਟ ਰੱਖਣਾ ਚਾਹੁੰਦੇ ਹਾਂ। ਅਦਰਵਾਈਜ਼ ਸਾਨੂੰ ਬਹੁਤੀਆਂ ਬ੍ਰਾਂਚਿਸ ਦੀ ਜ਼ਰੂਰਤ ਨਹੀਂ ਹੁੰਦੀ। ਦੂਸਰਾ ਕੀ ਹੈ ਕਿ ਜਿਹੜੇ ਇਹਦੇ ਪੱਤੇ ਤੇ ਟਹਿਣੀਆਂ ਜੋ ਨੀਚੇ ਨੂੰ ਚਲ ਜਾਂਦੀਆਂ ਏ, ਉਹਨੂੰ ਅਸੀਂ ਬਿਲਕੁਲ ਸਟਾਰਟਿੰਗ ਤੋਂ ਕਟਿੰਗ ਕਰ ਸਕਦੇ ਹਾਂ, ਕਿਉਂਕਿ ਇਹਦੇ ਉੱਤੇ ਕੋਈ ਫਲ ਨਹੀਂ ਲੱਗੇਗਾ। ਠੀਕ ਹੈ ਜੀ, ਅੱਗੇ ਚੱਲਦੇ ਹਾਂ। ਹੁਣ ਇਹ ਟਹਿਣੀ ਆ ਰਹੀ ਆ, ਠੀਕ ਹੈ, ਇਹ ਇਹਦੀ ਪੁਰਾਣੀ ਟਹਿਣੀ ਆ। ਪੁਰਾਣੀ ਟਹਿਣੀ ਦੇ ਉੱਤੇ ਆਪਾਂ ਇਹਦਾ ਸਿਰਫ ਥੋੜ੍ਹਾ ਜਿਹਾ ਏਰੀਆ ਰੱਖਾਂਗੇ ਜਿੱਥੇ ਫਰੂਟ ਬੀਅਰ ਆ ਸਕਦਾ, ਅਦਰਵਾਈਜ਼ ਨਹੀਂ। ਤੇ ਇਸ ਤੋਂ ਇਲਾਵਾ ਜਿਵੇਂ ਇਹ ਹੈਗੀ ਆ, ਇਹ ਅਪਰੋਕਸੀਮੇਟਲੀ ਕਾਫੀ ਲੰਬੀ ਜਾ ਰਹੀ ਆ। ਠੀਕ ਹੈ ਜੀ। ਹੁਣ ਇਹਨੂੰ ਅਸੀਂ ਰੱਖਣਾ ਨਹੀਂ ਰੱਖਣਾ, ਇਹ ਤੁਹਾਡੇ ਉੱਤੇ ਹੈਗਾ ਏ, ਕਿਉਂਕਿ ਮੇਰੇ ਅਕੋਰਡਿੰਗ ਫਰੂਟ ਅਗਰ ਨੀਚੇ ਤੋਂ ਹਾਰਵੈਸਟ ਹੋਏ ਤਾਂ ਜ਼ਿਆਦਾ ਵਧੀਆ ਹੈ। ਤਾਂ ਆਪਾਂ ਇਹਨੂੰ ਇੱਥੋਂ ਕਟਿੰਗ ਕਰ ਸਕਦੇ ਹਾਂ। ਤੇ ਇੱਥੋਂ ਕਟਿੰਗ ਇਹਦੀ ਅਗਰ ਆਪਾਂ ਨੇ ਕਰ ਦਿੱਤੀ ਆ, ਤਾਂ ਇਹ ਜਿਹੜੀਆਂ ਇਹਦੀਆਂ ਸਟ੍ਰੇਟ ਬ੍ਰਾਂਚਿਸ ਹੈਗੀਆਂ, ਜਿਵੇਂ ਕਿ ਇਹ ਸਟ੍ਰੇਟ ਜਾ ਰਹੀ ਆ, ਇਹਨੂੰ ਆਪਾਂ ਕੱਟ ਕਰ ਸਕਦੇ ਹਾਂ। ਠੀਕ ਹੈ ਜੀ। ਤੇ ਇਹ ਜਿਹੜੀ ਬ੍ਰਾਂਚਿਸ ਹੈ, ਇਹਦੀ ਕਟਿੰਗ ਕਰ ਸਕਦੇ ਹਾਂ। ਸੋ ਇਸ ਤਰ੍ਹਾਂ ਇਹਦੇ ਅਲੱਗ-ਅਲੱਗ ਮੈਥਡ ਇਹਦੇ ਵਿੱਚ ਆਪਾਂ ਯੂਜ਼ ਕਰਦੇ ਹਾਂ। ਤੇ ਦੂਸਰਾ ਇਹਦੀਆਂ ਜਿਹੜੀਆਂ ਪੁਰਾਣੀਆਂ ਟਹਿਣੀਆਂ ਹੈਗੀਆਂ, ਜਿਹੜੀਆਂ ਨੀਚੇ ਵਾਲੇ ਸਾਈਡ ਤੇ ਹੁੰਦੀਆਂ ਹੈ, ਇਹਨੂੰ ਤੁਸੀਂ ਕਟਿੰਗ ਕਰ ਦਿਓ ਤਾਂ ਕਿ ਜਿਹੜਾ ਬੂਟਾ ਆਪਣੀ ਐਨਰਜੀ ਵੇਸਟ ਨਾ ਕਰੇ ਇਹਨਾਂ ਨੂੰ ਨਿਊਟ੍ਰੀਐਂਟ ਦੇਣ ਦੇ ਲਈ। ਠੀਕ ਹੈ ਜੀ। ਜਿੰਨੀ ਬੂਟੇ ਦੀ ਨੀਚੇ ਤੋਂ ਉੱਪਰ ਤੱਕ ਸਫਾਈ ਆਏਗੀ, ਉਨਾ ਤੁਹਾਡਾ ਪਲਾਂਟ ਆ ਜਿਹੜਾ ਉਹ ਕਾਫੀ ਵਧੀਆ ਫਲ ਤੁਹਾਨੂੰ ਦੇ ਕੇ ਜਾਏਗਾ। ਇਹਨਾਂ ਦਿਨਾਂ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਘੱਟ ਬ੍ਰਾਂਚਿਸ ਦੀ ਕਟਿੰਗ ਕਰਦੇ। ਜਿਹੜੀ ਮੇਨ ਇਹਦੀ ਪ੍ਰੂਨਿੰਗ ਹੁੰਦੀ ਹੈ, ਉਹ ਜਨਵਰੀ ਫਰਵਰੀ ਤੋਂ ਬਾਅਦ, ਜਿਹਨੂੰ ਆਪਾਂ ਵਿੰਟਰ ਪ੍ਰੂਨਿੰਗ ਕਹਿੰਦੇ ਆ, ਉਸ ਸਮੇਂ ਹੁੰਦੀ ਹੈ। ਤੇ ਉਸ ਤੋਂ ਇਲਾਵਾ ਹੁਣ ਤੁਸੀਂ ਇਹ ਦੇਖ ਸਕਦੇ ਹੋ, ਇਹ ਕਿੰਨੇ ਐਂਗਲ ਨੇ ਇਹਦੇ।
ਇੱਥੇ 1, 2, 3, 4, 5, ਪੰਜ ਬ੍ਰਾਂਚਿਸ ਉੱਤੇ ਜਾ ਰਹੀਆਂ ਤੇ ਸਾਰੀਆਂ ਸਟ੍ਰੇਟ ਦੇ ਵਿੱਚ ਜਾ ਰਹੀਆਂ। ਹੁਣ ਤੁਸੀਂ ਇਹਨੂੰ ਕਿਵੇਂ ਵੇਖਦੇ ਹੋ? ਕਿਉਂਕਿ ਜਿਹੜਾ ਫਲ ਹੈਗਾ ਏ ਉਹ ਸਾਰੀਆਂ ਤੇ ਥੋੜ੍ਹਾ ਥੋੜ੍ਹਾ ਆਏਗਾ, ਪਰ ਜ਼ਿਆਦਾ ਵਧੀਆ ਕੁਆਲਿਟੀ ਦਾ ਫਲ ਲੈਣ ਦੇ ਲਈ ਆਪਾਂ ਜਿਹੜੀਆਂ ਇਹਦੀਆਂ ਸਾਈਡ ਬ੍ਰਾਂਚਿਸ ਹੈਗੀਆਂ ਏ, ਉਹਨੂੰ ਕੱਟ ਕਰ ਦਾਂਗੇ। ਜਿੰਨਾ ਇਹਦੀ ਆਪਾਂ ਬੂਟੇ ਨੂੰ ਖਾਲੀ ਰੱਖਾਂਗੇ ਤੇ ਜਿਵੇਂ ਇਹ ਉੱਪਰ ਜਾ ਰਿਹਾ ਹੈ ਤੇ ਇੱਥੋਂ ਬ੍ਰਾਂਚ ਨਿਕਲ ਰਹੀ ਹੈ, ਤਾਂ ਇਹਨੂੰ ਤੁਸੀਂ ਇੱਥੋਂ ਕੱਟ ਕਰ ਸਕਦੇ ਹੋ। ਠੀਕ ਹੈ ਜੀ। ਤਾਂ ਇੱਥੋਂ ਇਹਦੇ ਉੱਤੇ ਫਲ ਬਣਨਾ ਸ਼ੁਰੂ ਹੋ ਜਾਏਗਾ, ਇਹਦੇ ਉੱਤੇ ਫਲ ਬਣਨਾ ਸ਼ੁਰੂ ਹੋ ਜਾਏਗਾ ਤੇ ਬਾਕੀ ਇਹਨਾਂ ਜਿਹੜੀਆਂ ਬ੍ਰਾਂਚਿਸ ਦੇ ਉੱਤੇ ਫਲ ਬਣਨਾ ਸ਼ੁਰੂ ਹੋ ਜਾਏਗਾ। ਤੇ ਇਸ ਤਰ੍ਹਾਂ ਆਪਾਂ ਇਹਦੀ ਕਟਿੰਗ ਕਰਦੇ ਹਾਂ। ਤਾਂ ਸੈਂਟਰ ਦੇ ਵਿੱਚ ਜਿਹੜੀਆਂ ਹੈਗੀਆਂ ਨੇ ਜੋ ਐਕਸਟਰਾ ਬ੍ਰਾਂਚਿਸ ਨੇ, ਉਹਦੀ ਕਟਿੰਗ ਕਰ ਦਿਓ। ਐਂਗਲ ਚੇਂਜ ਕਰ ਲਓ। ਤੇ ਜਿਹੜੀਆਂ ਪੁਰਾਣੀਆਂ ਬ੍ਰਾਂਚਿਸ ਜਿਹਦੇ ਉੱਤੇ ਫਲ ਆ ਗਿਆ ਹੋਵੇ, ਉਹਨੂੰ ਵੀ ਤੁਸੀਂ ਆਰਾਮ ਨਾਲ ਕਟਿੰਗ ਕਰ ਸਕਦੇ ਹੋ ਉਹਦੇ ਉੱਤੇ, ਕਿਉਂਕਿ ਕੋਈ ਫਲ ਆਵੇਗਾ ਨਹੀਂ। ਤਾਂ ਇਸ ਤਰ੍ਹਾਂ ਇਹ ਹਮੇਸ਼ਾ ਧਿਆਨ 'ਚ ਰੱਖਣਾ ਕਿ ਫਲ 60 ਡਿਗਰੀ ਦੇ ਐਂਗਲ 'ਤੇ ਹੋਵੇ ਤੇ ਜਿਹੜੀਆਂ ਟਹਿਣੀਆਂ ਹੈਗੀਆਂ, ਬ੍ਰਾਂਚਿਸ ਹੈਗੀਆਂ, ਉਹਦੀ ਸੈਟਿੰਗ ਇਸ ਤਰ੍ਹਾਂ ਸਟ੍ਰੇਟ 'ਤੇ ਨਾ ਜਾਵੇ, ਉਹ ਇਸ ਪੋਜੀਸ਼ਨ ਦੇ ਵਿੱਚ ਹੋਣ। ਤਾਂ ਇਹ ਸਟ੍ਰੇਟ ਜਾ ਰਹੀ ਆ, ਤਾਂ ਇਹਦੇ ਉੱਤੇ ਮੈਨੂੰ ਤਾਂ ਕੋਈ ਉਮੀਦ ਲੱਗਦੀ ਨਹੀਂ ਹੈਗੀ, ਤੁਹਾਨੂੰ ਉਮੀਦ ਹੋਈ ਤਾਂ ਰੱਖ ਲਿਓ, ਪਰ ਮੈਂ ਇਹਨੂੰ ਕੱਟ ਰਿਹਾ ਹਾਂ। ਠੀਕ ਹੈ ਜੀ। ਇਸ ਤਰ੍ਹਾਂ ਇਹ ਐਂਗਲ ਬਹੁਤ ਸੋਹਣਾ ਐਂਗਲ ਬਣਿਆ ਹੋਇਆ ਹੈ ਤੇ ਇਹਦੇ ਉੱਤੇ ਫਲ ਬਹੁਤ ਸੋਹਣਾ ਆਏਗਾ, ਇਹਦੇ ਉੱਤੇ ਆਏਗਾ। ਇਹ ਸਟ੍ਰੇਟ ਜਾ ਰਹੀ ਆ, ਤਾਂ ਇਹਦੇ ਉੱਤੇ ਕੋਈ ਬਹੁਤੀ ਉਮੀਦ ਹੈ ਨਹੀਂ। ਇਹ ਮੇਨ ਬ੍ਰਾਂਚ ਆ, ਇਹਨੂੰ ਤੁਸੀਂ ਰੱਖ ਸਕਦੇ ਹੋ ਕਿਉਂਕਿ ਪਲਾਂਟ ਨੇ ਆਪਣੀ ਹਾਈਟ ਵੀ ਕੱਢਣੀ ਆ ਤੇ ਆਪਣੀ ਗਰੋਥ ਵੀ ਕਰਨੀ ਆ। ਠੀਕ ਹੈ ਜੀ। ਹੁਣ ਇੱਥੋਂ ਅਸੀਂ ਇੱਕ ਮੇਨ ਬ੍ਰਾਂਚ ਇਹ ਰੱਖ ਲਈ ਆ, ਇੱਕ ਇਹ ਰੱਖ ਲਈ ਆ। ਅਗਰ ਤੁਸੀਂ ਨਹੀਂ ਚਾਹੁੰਦੇ ਆ ਤਾਂ ਇਹਨੂੰ ਇਸ ਪੋਜੀਸ਼ਨ ਤੋਂ ਕੱਟ ਕਰ ਸਕਦੇ ਹੋ, ਕਿਉਂਕਿ ਇੱਕ ਸਾਲ ਦਾ ਬੂਟਾ ਏ, ਬੂਟੇ ਦੇ ਉੱਤੇ ਇੰਨਾ ਜ਼ਿਆਦਾ ਆਪਾਂ ਨੇ ਜ਼ੋਰ ਵੀ ਨਹੀਂ ਲਗਵਾਉਣਾ ਕਿ ਇਹ ਥੱਕ ਹੀ ਜਾਵੇ, ਹੈ ਨਾ। ਤਾਂ ਆਪਾਂ ਜਿੰਨੀ ਇਹਦੀ ਵੱਧ ਤੋਂ ਵੱਧ ਕਟਿੰਗ ਕਰ ਸਕਦੇ ਹਾਂ। ਜਿਹੜੀ ਆਪਾਂ ਨਾ ਆਹ ਕਟਿੰਗ ਕੀਤੀ ਹੈ ਇਸ ਟਹਿਣੀ ਦੇ ਉੱਤੇ, ਤਾਂ ਇੱਥੇ ਆਪਾਂ ਦੋ ਬ੍ਰਾਂਚਸ ਇਹ ਰੱਖੀਆਂ, ਤਾਂ ਇਹ ਇੱਕ ਬਹੁਤ ਸੋਹਣਾ ਐਂਗਲ ਹੈਗਾ ਕਿ ਜਿਹਦੇ ਉੱਤੇ ਫਲ ਡਿਵੈਲਪ ਹੋ ਗਿਆ। ਫਲ ਇਹਦੇ ਸੈਂਟਰ ਨੋਡ 'ਤੇ ਡਿਵੈਲਪ ਹੁੰਦਾ ਹੈ। ਠੀਕ ਹੈ ਜੀ। ਇਸੇ ਤਰ੍ਹਾਂ ਜਿੰਨੇ ਵੀ ਫਾਲਤੂ ਪੱਤੇ ਹੈਗੇ ਆ, ਜਿਵੇਂ ਕਿ ਇਹ ਜਿਹੜੀਆਂ ਟਹਿਣੀਆਂ ਹੈਗੀਆਂ, ਇਹਨਾਂ ਵਿੱਚ ਉਨੇ ਹੀ ਤੱਤ ਆ ਜਿੰਨੇ ਆਪਾਂ ਧਰਤੀ ਤੋਂ ਇਹਨਾਂ ਨੂੰ ਬੂਟੇ ਨੂੰ ਦਿੰਦੇ ਆ। ਤਾਂ ਇਸ ਕਰਕੇ ਆਪਾਂ ਨੇ ਇਹਨੂੰ ਅੱਗ ਨਹੀਂ ਲਾਉਣੀ। ਠੀਕ ਹੈ ਜੀ। ਇਹਨਾਂ ਨੂੰ ਬਸ ਕੀ ਕਰਨਾ ਕਿ ਤੁਸੀਂ ਇੱਦਾਂ ਇਕੱਠੇ ਕਰਕੇ ਇਹਦੀ ਇੱਕ ਪ੍ਰੋਪਰ ਮਲਚਿੰਗ ਬਣਾ ਦੇਣੀ ਆ, ਸਾਰੇ ਇਹਦੇ ਸਾਰੀਆਂ ਟਹਿਣੀਆਂ ਇੱਕੇ ਜਗ੍ਹਾ। ਜਦੋਂ ਇਹਦੇ ਨਾਲ ਕੀ ਹੋਵੇਗਾ ਕਿ ਜਿਹੜੀ ਸੋਇਲ ਆ ਉਹ ਰੀਜਨਰੇਟ ਹੋਵੇਗੀ, ਬੂਟਿਆਂ ਦੀਆਂ ਜਿਹੜੀਆਂ ਜੜ੍ਹਾਂ ਏ, ਉਹਦੇ ਜਿਹੜੇ ਪੋਰਸ ਹੈਗੇ ਆ ਉਹ ਚੰਗੀ ਤਰ੍ਹਾਂ ਕੰਮ ਕਰਨਗੇ, ਠੀਕ ਹੈ ਜੀ। ਜਿਹੜਾ ਰੈਜ਼ੀਡਿਊ ਆ ਵਿੱਚੇ ਇਨਕੋਰਪੋਰੇਟ ਹੋਏਗਾ ਤੇ ਉਹ ਪਲਾਂਟ ਨੂੰ ਦੁਬਾਰਾ ਤੋਂ ਆਪਣੇ ਨਿਊਟਰੀਐਂਟ ਦੇਵੇਗਾ। ਸੋ ਇਸ ਕਰਕੇ ਖੇਤੀ ਦੇ ਵਿੱਚ ਜੋ ਚੀਜ਼ ਆਪਣੇ ਖੇਤਾਂ 'ਚ ਉੱਗਦੀ ਹੈ ਉਹ ਕੋਈ ਵੀ ਵੇਸਟ ਨਹੀਂ ਹੁੰਦੀ, ਉਹਦੇ ਵਿੱਚ ਕਿਸੇ ਨਾ ਕਿਸੇ ਮਾਤਰਾ ਦੇ ਵਿੱਚ ਤੱਤ ਹੁੰਦੇ ਆ, ਚਾਹੇ ਤੁਸੀਂ ਪਰਾਲੀ ਲਗਾ ਲਓ, ਚਾਹੇ ਤੁਸੀਂ ਆਪਣੀਆਂ ਟਹਿਣੀਆਂ ਲਗਾ ਲਓ, ਠੀਕ ਹੈ ਜੀ। ਆੜੂ ਦੇ ਬੂਟੇ ਦੇ ਵਿੱਚ ਟਹਿਣੀਆਂ ਦੀ ਕਟਿੰਗ ਇਸ ਹਿਸਾਬ ਨਾਲ ਕਰਨੀ ਆ ਕਿ ਜਿਹਦੇ ਉੱਤੇ ਆਪਾਂ ਕੁਆਲਿਟੀ ਦਾ ਫਰੂਟ ਲੈ ਸਕੀਏ, ਫਰੂਟ ਬੇਅਰਿੰਗ ਹੈਗੀ ਆ ਜਿਹੜੀ ਇਹਦੀ ਪ੍ਰੋਪਰ ਵਧੀਆ ਤਰੀਕੇ ਨਾਲ ਹੋਵੇ, ਠੀਕ ਹੈ, ਤੇ ਫਲ ਲੱਗਿਆ ਹੋਇਆ ਵੀ ਤੁਹਾਨੂੰ ਬੂਟੇ ਦੀ ਜਿਹੜੀ ਸ਼ੇਪ ਹੈਗੀ ਆ ਉਹ ਬਹੁਤ ਸੋਹਣੀ ਲੱਗੇ। ਅਦਰਵਾਈਜ਼ ਜਿਹੜੀਆਂ ਮੋਟੀਆਂ-ਮੋਟੀਆਂ ਬ੍ਰਾਂਚਿਸ ਜਿਹੜੀਆਂ ਇਹਦੀਆਂ ਡਿਵੈਲਪ ਹੁੰਦੀਆਂ ਨੇ, ਉਹ ਸਿਰਫ ਤੁਹਾਡੇ ਲਈ ਲੱਕੜ ਦਾ ਹੀ ਕੰਮ ਕਰਦੀਆਂ ਨੇ ਤੇ ਉਹਨੂੰ ਤੁਸੀਂ ਬਾਲਣ ਵਜੋਂ ਹੀ ਵਰਤ ਸਕਦੇ ਹੋ। ਸੋ ਇਹ ਅੱਜ ਦੀ ਛੋਟੀ ਜਿਹੀ ਵੀਡੀਓ ਸੀਗੀ ਆੜੂ। ਇਸ ਤਰ੍ਹਾਂ ਜਿੰਨੀਆਂ ਵੀ ਆਪਣੀਆਂ ਬ੍ਰਾਂਚਿਸ ਆ ਜਿਹੜੀਆਂ ਆਪਾਂ ਨੇ ਪ੍ਰੂਨ ਕੀਤੀਆਂ ਨੇ, ਠੀਕ ਹੈ, ਉਹਨੂੰ ਆਪਾਂ ਨੇ ਖੇਤ ਤੋਂ ਬਾਹਰ ਨਹੀਂ ਰੱਖਣਾ, ਉਹਦੀ ਆਪਾਂ ਨੇ ਬੂਟਿਆਂ ਦੀਆਂ ਜੜ੍ਹਾਂ ਉੱਤੇ ਮਲਚਿੰਗ ਕਰ ਦੇਣੀ ਹੈ। ਅੱਜ ਤੋਂ 2-3 ਮਹੀਨਿਆਂ ਦੇ ਬਾਅਦ ਇਹ ਗਲ ਕੇ ਮਿੱਟੀ ਦੇ ਵਿੱਚ ਮਿਲ ਜਾਵੇਗੀ। ਤਾਂ ਇਹਦੇ ਨਾਲ ਕੀ ਹੋਵੇਗਾ ਕਿ ਜਿੰਨੇ ਤੱਤ ਬੂਟੇ ਦੇ ਵਿੱਚ ਸੀਗੇ ਉਹ ਦੁਬਾਰਾ ਤੋਂ ਮਿੱਟੀ ਦੇ ਵਿੱਚ ਜਾਣਗੇ ਤੇ ਮਿੱਟੀ ਤੋਂ ਦੁਬਾਰਾ ਫੇਰ ਬੂਟਾ ਆਪਣੇ ਆਪ ਇਹ ਤੱਤ ਲੈ ਲਵੇਗਾ। ਸੋ ਉਸ ਤੋਂ ਬਾਅਦ ਇਹ ਇੱਕ ਇੱਕ ਟਹਿਣੀਆਂ ਮੈਂ ਮੇਨ ਰੱਖੀਆਂ ਨੇ ਤੇ ਇਹਦੀ ਜਿਹੜੀ ਆਪਾਂ ਕਟਿੰਗ ਹੈਗੀ ਆ ਉਹ ਵਿੰਟਰ ਦੇ ਵਿੱਚ ਕਰ ਸਕਦੇ ਹਾਂ, ਇਸ ਵੇਲੇ ਵੀ ਕਰ ਸਕਦੇ ਹਾਂ, ਪਰ ਇਹ ਟਹਿਣੀਆਂ ਸੁੱਕੀਆਂ ਨੇ, ਪੱਕੀਆਂ ਹੋਈਆਂ ਨੇ, ਕਿਉਂਕਿ ਇਹਦੇ ਵਿੱਚ ਗੂੰਦ ਦੀ ਪ੍ਰੋਬਲਮ ਨਾ ਆਵੇ, ਬੂਟੇ 'ਚ ਕੋਈ ਡਿਸੀਜ਼ ਨਾ ਆਵੇ, ਇਸ ਕਰਕੇ ਇਹਦੀ ਇਸ ਸਮੇਂ ਮੈਂ ਪ੍ਰੂਨਿੰਗ ਨਹੀਂ ਕਰ ਰਿਹਾ, ਠੀਕ ਹੈ। ਇਸ ਸਮੇਂ ਸਮਰ ਦੇ ਵਿੱਚ ਜਿਹੜੀ ਬ੍ਰਾਂਚ ਕੱਚੀ ਆ, ਉਹ 2-3 ਮਹੀਨੇ ਜਿਹਨੂੰ ਗਰੋਥ ਦੇ ਵਿੱਚ ਲੱਗੇ ਆ, ਉਹਦੀ ਤੁਸੀਂ ਇੱਕ ਸਿੰਪਲ 60 ਡਿਗਰੀ ਐਂਗਲ ਦੇ ਉੱਤੇ ਪ੍ਰੂਨਿੰਗ ਕਰ ਸਕਦੇ ਹੋ, ਠੀਕ ਹੈ ਜੀ। Thank you. ਹਾਂਜੀ, ਜੇ ਅੱਜ ਦੀ ਇਹ ਵੀਡੀਓ ਆੜੂ ਦੇ ਉੱਤੇ ਸੀਗੀ, ਛੋਟੀ ਜਿਹੀ ਕਲਿੱਪ ਹੈਗੀ ਆ, ਚੰਗੀ ਲੱਗੀ ਤਾਂ ਜ਼ਰੂਰ ਸ਼ੇਅਰ ਕਰਿਓ ਤੇ ਇੱਦਾਂ ਦੇ ਛੋਟੇ ਛੋਟੇ ਟਿਪਸ ਜਿਹੜੇ ਕਿ ਲੋੜੀਂਦੇ ਹੁੰਦੇ ਹਨ ਬੂਟੇ ਦੇ ਲਈ ਤੇ ਫਲ ਦੀ ਕੁਆਲਿਟੀ ਦੇ ਲਈ, ਮੈਂ ਤੁਹਾਡੇ ਨਾਲ ਕੋਸ਼ਿਸ਼ ਆ ਸ਼ੇਅਰ ਕਰਦਾ ਰਵਾਂਗਾ ਤੇ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ। Thank you ਜੀ।